ਕਿੰਨੇ ਦੁੱਧ ਤੇ ਚੱਲਦੀ ਅੰਕਲ ਜੀ ਹੁਣ ਇਹ?
ਇਹਦੇ ਥੱਲੇ 10 ਕੁ ਲੀਟਰ ਹੋਊਗਾ ਇਸ ਟਾਈਮ ਤਾਂ।
ਇਸ ਟਾਈਮ, ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ, ਵਧੀਆ ਪੋਲੀ ਆ, ਮੋਟੀ ਧਾਰ ਆ, 4-5 ਦਿਨ।
ਚੋਣ ਚਾਣ ਨੂੰ ਚੰਗੀ ਅੰਕਲ ਜੀ? ਸੀ ਠੀਕ, 4 ਕੁ ਦਿਨ ਬਾਕੀ ਆ। ਅੱਛਾ ਅੰਕਲ, ਇਹ ਕਿੰਨਾ ਦੁੱਧ ਦੇ ਦਿੰਦੀ ਰਹੀ ਆਪਣਾ?
ਇਹ ਪਹਿਲੇ ਸੂਏ ਨੇ 14 ਲੀਟਰ ਦਿੱਤਾ ਜੀ।
ਪਹਿਲੇ ਸੂਏ 14 ਲੀਟਰ ਦੁੱਧ।
ਮੇਰੇ ਘਰ ਦੀ ਝੋਟੀ ਆ, ਨਾਲ ਦੀ ਮੱਝ ਆ।
ਖੋਲ ਦਿਓ ਵੀਰੇ। ਠੀਕ ਆ ਜੀ। ਮਿੱਤਰੋ, ਇੱਕ ਵਾਰੀ ਇਹਦਾ ਸਿੰਗ ਦਾ ਡਿਜ਼ਾਈਨ, ਹੁਣ ਸਿੰਗ ਵੇਖੋ, ਤੁਹਾਨੂੰ ਐਨ ਦੋਵੇਂ ਪਾਸਿਆਂ ਦਾ ਸਿੰਗ ਆਪਾਂ ਰੂਹ ਨਾਲ ਵਿਖਾ ਦੇਣੇ ਆ, ਕੋਈ ਕਸਰ ਨਹੀਂ ਛੱਡਣੀ ਇਹਦੇ ਵਿਖਾਉਣ ਦੇ ਵਿੱਚ, ਹਨਾ। ਅੱਜ ਕਿੰਨੇ ਦੁੱਧ ਤੇ ਚੱਲਦੀ ਹੈ 10 ਦਿਨਾਂ ਦੀ ਸੂਈ?
ਹਾਂਜੀ, ਅੱਜ 16 ਲੀਟਰ ਆ ਜੀ, ਜਦੋਂ ਮਰਜ਼ੀ ਕੋਈ ਮਿਣ ਸਕਦਾ ਜੀ।
ਅੱਜ 16 ਅੱਜ ਚੋਣ ਤੇ ਹੈ ਜੀ।
ਹਾਂਜੀ ਹਾਂਜੀ, ਦੇ ਦਿੰਦੀ ਹੈ ਜੀ।
ਪੀਕ ਲੈਵਲ ਦਾ ਇਹ 22 ਲੀਟਰ ਦੁੱਧ ਦੇ ਦਿੰਦੀ ਆ। ਕਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਾਫੂ ਵਾਲੇ ਦੇ ਵਿੱਚ। ਸਾਫੂ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਡਰੋਲੀ ਭਾਈ ਪਿੰਡ ਦਾ ਗਵੰਡੀ ਪਿੰਡ ਆ ਮਿੱਤਰੋ, ਸਿੰਘਾਂ ਵਾਲੇ ਪਿੰਡ ਦਾ ਗਵੰਡੀ ਪਿੰਡ ਆ, ਸੈਂਟਰ ਦੇ ਵਿਚਾਲੇ ਜੇ ਕਰਕੇ ਇਹ ਪਿੰਡ ਰਹਿ ਜਾਂਦਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇਸ ਘਰ ਦੇ ਵਿੱਚ ਵੀ ਚੰਗੇ ਗਿਣਤੀ ਦੇ ਵਿੱਚ ਤੇ ਚੰਗੇ ਦੁੱਧ ਵਾਲੇ ਜਾਨਵਰ ਰੱਖੇ ਹੋਏ ਆ। ਜਾਨਵਰ ਬਾਕਮਾਲਾ ਜਿਹੜੇ ਤਿੰਨੇ ਜਾਨਵਰ ਵੇਚਣੇ ਆ, ਜਿਹੜੇ ਤੁਹਾਨੂੰ ਸਕਰੀਨ ਦੇ ਉੱਤੇ ਆਪਾਂ ਵਿਖਾ ਰਹੇ ਆ ਮਿੱਤਰੋ, ਇਹ ਤਿੰਨੇ ਜਾਨਵਰ ਫੋਰਨ ਕੰਟਰੀ ਦੇ ਵਿੱਚ ਵੀਜ਼ਾ ਆਉਣ ਦੇ ਕਾਰਨ ਵੇਚਣੇ ਆ, ਕੋਈ ਇਹਨਾਂ ਦੇ ਵਿੱਚ ਫਾਲਟ ਨਹੀਂ। ਦੋ ਮਈਆਂ ਤੁਹਾਨੂੰ ਵੀ 22-22 ਕਿਲੋ ਵਾਲੇ ਚੰਗੇ ਦੁੱਧ ਦੀਆਂ ਮਾਲਕਣਾਂ ਦਿਖਾਵਾਂਗੇ ਮਿੱਤਰੋ। ਇੱਕ ਮਹੀਂ ਆਪਾਂ ਸੂਣ ਵਾਲੀ ਦਿਖਾਉਣੀ ਆ। ਸਾਰੀਆਂ ਗੱਲਾਂ ਬਾਤਾਂ ਕਰਦੇ ਹੋਏ ਆਪਾਂ ਜਾਣਕਾਰੀ ਮਾਲਕ ਤੋਂ ਲੈਂਦੇ ਆ, ਡਿਟੇਲ ਜਾਣਦੇ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਕਿਰਪਾ।
ਸਿਹਤਾਂ ਤੇ ਪਰਿਵਾਰ ਜੀ? ਅੱਛਾ ਅੰਕਲ ਜੀ, ਨਾਮ ਦੱਸ ਦਈਏ ਕਿਹਨਾਂ ਦੀ ਆਪਣਾ?
ਮੇਰਾ ਨਾਮ ਬਾਈ ਕੇਵਲ ਸਿੰਘ ਹੈ, ਪਿੰਡ ਸਾਫੂ ਵਾਲਾ, ਜ਼ਿਲ੍ਹਾ ਮੋਗਾ।
ਕੇਵਲ ਸਿੰਘ ਜੀ। ਜੀ। ਅੱਛਾ ਅੰਕਲ ਜੀ, ਆਪਣਾ ਘਰ ਆ ਗਿਆ ਗੁਰਦੁਆਰਾ, ਵੱਡਾ ਗੁਰਦੁਆਰੇ ਦੇ ਕੋਲੇ ਹੈ ਨਾ ਜੀ?
ਹਾਂਜੀ, ਨੇੜ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਰਹਿ ਗਿਆ ਜੀ।
ਠੀਕ ਹੈ ਜੀ, ਨੇੜੇ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ।
ਹਾਂਜੀ
ਅੱਛਾ ਅੰਕਲ ਜੀ, ਆਪਾਂ ਜਿਹੜੇ ਜਾਨਵਰ ਵੇਚਣੇ ਆ, ਇਹ ਤਿੰਨੇ ਆਪਣੇ ਜਾਨਵਰ ਫਿਰ ਵੇਚਣ ਦਾ ਕੀ ਕਾਰਨ ਬਣ ਗਿਆ?
ਹਾਂਜੀ। ਵੇਚਣ ਦਾ ਮੇਰਾ ਵੀਜ਼ਾ ਆਇਆ ਵਿਆ।
ਵੀਜ਼ਾ ਆ ਗਿਆ ਹੈ। ਠੀਕ ਹੈ, ਠੀਕ ਹੈ ਅੰਕਲ ਜੀ।
ਹਾਂ, ਬੇਟਾ ਮੇਰਾ ਬਾਹਰ ਆ, ਨੂੰਹ ਮੇਰੀ ਬਾਹਰ ਆ, ਮੈਂ ਬਾਹਰ ਜਾਣਾ।
ਫਿਰ ਤੁਸੀਂ ਵੀ ਹੁਣ ਇੱਕ ਝੂਟਾ ਲੈ ਕੇ ਆਓਗੇ ਜਾਈਦਾ।
ਹਾਂਜੀ ਹਾਂਜੀ ਹਾਂਜੀ
ਹਾਂ, ਚੰਗੀ ਗੱਲ ਆ, ਚਲੋ ਮਿਹਨਤ ਕੀਤੀ, ਕਿਸੇ ਆਸ ਤੇ ਜਾਣਾ ਚਾਹੀਦਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ ਅੰਕਲ, ਅੱਜ ਤਿੰਨ ਜਾਨਵਰ ਆਪਣੇ ਕੋਲੇ ਹੈ ਨਾ। ਪਹਿਲੇ ਨੰਬਰ ਤੇ ਜਿਹੜੀ ਆਪਣੀ ਆ ਇੱਧਰਲੇ ਪਾਸੇ ਕੁੰਡੀ ਝੋਟੀ ਖੜੀ ਹੋਈ ਆ, ਇਹ ਕਿੰਨਵਾਂ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਹੈ ਜੀ।
ਇਹ ਪਹਿਲੇ ਹੀ ਸੂਈ। ਤੋਰਦੀ ਵੀਰੇ, ਖੋਲਦੀ ਕੁੰਡੀ ਝੋਟੀ ਬਾਈ।
ਉਹ ਖੋਲੀ।
ਠੀਕ ਹੈ। ਅੱਛਾ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਅੰਕਲ?
ਇਹਨੂੰ ਮਹੀਨਾ ਕੁ ਹੋ ਗਿਆ ਜੀ।
ਮਹੀਨਾ ਹੋ ਗਿਆ ਸੂਈ ਨੂੰ। ਕਿਹੜਾ ਬੱਚਾ ਆ ਗਿਆ ਇਹਦਾ?
ਹਾਂਜੀ, ਇਹਦਾ ਆ ਬੱਚਾ ਜੀ।
ਕੱਟੀ ਆ ਗਈ ਹੈ ਨਾ ਜੀ?
ਹਾਂਜੀ, ਕੱਟੀ ਆ ਮਗਰ, ਟੀਕੇ ਦੀ ਕੱਟੀ ਆ ਜੀ।
ਕੱਟੀ ਮਗਰ। ਠੀਕ ਹੈ ਅੰਕਲ ਜੀ, ਠੀਕ ਹੈ। ਕਿੰਨੇ ਦੁੱਧ ਤੇ ਚੱਲਦੀ ਅੰਕਲ ਜੀ ਹੁਣ ਇਹ?
ਇਹਦੇ ਥੱਲੇ 10 ਕੁ ਲੀਟਰ ਹੋਊਗਾ ਇਸ ਟਾਈਮ ਤਾਂ।
ਇਸ ਟਾਈਮ? ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਵਧੀਆ ਪੋਲੀ ਆ, ਮੋਟੀ ਧਾਰ ਆ।
ਚੋਣ ਚਾਣ ਨੂੰ ਚੰਗੀ ਅੰਕਲ ਜੀ? ਸੀ ਠੀਕ, ਠੀਕ ਹੈ, ਠੀਕ ਆ।
ਹਾਂ
ਬਾਕੀ ਵਿਰਲਾ ਵੁਰਲਾ ਬਹੁਤ ਚੰਗੀਆਂ ਹਨਾ।
ਹਾਂਜੀ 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 ਹਾਂਜੀ।
ਹਾਂ, ਸ਼ਕੀਨੀ ਵੀ ਚੰਗੀ ਆ ਝੋਟੀ ਦੇ ਵਿੱਚ ਬਾਈ। ਦੇਖ ਸਕਦੇ ਆ ਵੀ ਮਿੱਤਰੋ, ਪੂਰੀ ਸ਼ਕੀਨ ਸਕੂਨ ਆ ਕਰਮਾਂ ਵਾਲੀ, ਲੇਵੇ ਭਾਂਡੇ ਵਾਲੀ ਆ। ਅੱਛਾ ਅੰਕਲ ਜੀ, ਇਹਦਾ ਰੇਟ ਕੀ ਤੈਅ ਕੀਤਾ ਆਪਾਂ?
ਇਹਦਾ ਰੇਟ 90,000 ਰੁਪਈਆ ਲੈਣ ਦੇਣ ਵਾਲਾ ਹੀ ਆ ਬਸ।
ਬਸ ਠੀਕ ਆ, ਮਾਣ ਤਾਣ ਥੋੜਾ ਬਹੁਤਾ ਕਰ ਦਿਆਂਗੇ ਵਿੱਚੋਂ ਕਿ।
ਹਾਂ, ਮਾਨ ਤਾਨ ਕਰ ਦਾਂਗੇ ਬਸ।
ਠੀਕ ਹੈ ਅੰਕਲ ਜੀ, ਆਹ ਕੱਟੀ ਜਾਂਦੇ ਮੱਕਰ ਹੈ ਨਾ ਜੀ।
ਹਾਂਜੀ, ਕੱਟੀ ਆ ਮਗਰ ਟੀਕੇ ਦੀ।
ਠੀਕ ਹੈ ਅੰਕਲ ਜੀ, ਠੀਕ ਹੈ, ਧੰਨਵਾਦ ਜੀ।
ਹਾਂਜੀ
ਲੈ ਮਿੱਤਰੋ, ਪੂਰੀ ਸ਼ਕੀਨੀ ਵਾਲੇ ਪੱਖ ਤੋਂ, ਲੇਵੇ ਵਾਲੇ ਪੱਖ ਤੋਂ ਝੋਟੀ 90,000 ਰੁਪਈਆ ਜਿਹੜਾ ਇਹਦਾ ਰੇਟ ਆ ਦੇਣ ਲੈਣ ਵਾਲਾ, ਉਹਦੇ ਵਿੱਚੋਂ ਮਾਣ ਤਾਣ ਬਾਈ ਹੁਣਿਆਂ ਦੇ ਵੀ ਕਰ ਦਿਆਂਗੇ। ਝੋਟੀ ਦੇ ਥੱਲੇ 10 ਕਿਲੋ ਦੁੱਧ ਕੰਡੇ ਲਾਉਣ ਵਾਲਾ ਹਾਜ਼ਰ ਨਾਜ਼ਰ ਆ, ਕੋਈ ਕਹਿਣ ਵਾਲਾ ਨਹੀਂਗਾ। ਠੀਕ ਹੈ ਅੰਕਲ ਜੀ, ਜਿਹੜੀ ਆ 2 ਨੰਬਰ ਤੇ ਆਪਣੀ ਝੋਟੀ ਸੂਣ ਵਾਲੀ ਆ, ਇਹ ਫਿਰ ਕਿੰਨਾ ਟਾਈਮ ਰਹਿੰਦਾ ਇਹਦਾ ਸੂਣ ਦੇ ਵਿੱਚ ਹਜੇ?
ਹਾਂਜੀ। ਇਹਦੇ 4 ਕੁ ਦਿਨ ਬਾਕੀ ਆ ਜੀ, 4-5 ਦਿਨ।
4 ਕੁ ਦਿਨ ਬਾਕੀ ਆ। ਅੱਛਾ ਅੰਕਲ, ਇਹ ਕਿੰਨਾ ਦੁੱਧ ਦੇ ਦਿੰਦੀ ਰਹੀ ਆਪਣਾ?
ਇਹ ਪਹਿਲੇ ਸੂਏ ਨੇ 14 ਲੀਟਰ ਦਿੱਤਾ ਜੀ।
ਪਹਿਲੇ ਸੂਏ 14 ਲੀਟਰ ਦੁੱਧ।
ਮੇਰੇ ਘਰ ਦੀ ਝੋਟੀ ਆ, ਨਾਲ ਦੀ ਮੱਝ ਆ, ਜਿਹੜੀ ਲੰਡੀ ਮੱਝ ਆ ਉਹਦੀ ਝੋਟੀ ਆ ਜੀ ਇਹ।
ਖੋਲ ਦਿਓ ਵੀਰੇ। ਠੀਕ ਆ ਜੀ। ਅੱਛਾ, ਨਾਲ ਦੀ ਉਹ ਇਹਦੀ ਮਾਂ ਵਾ ਤੇ ਉਹਦੀ ਧੀ ਆ ਗਈ।
ਹਾਂਜੀ, ਮਾਵਾਂ ਧੀਆਂ।
ਉਹ ਕਿੰਨਾ ਦੁੱਧ ਦੇ ਦਿੰਦੀ ਹੈ ਮਾਂ ਇਹਦੀ?
ਉਹਦੇ ਪਿਛਲੇ ਸੂਏ 22 ਲੀਟਰ ਸੀ।
ਠੀਕ ਆ ਅੰਕਲ ਜੀ, ਬਹੁਤ ਚੰਗੀ ਮੈਂਹ ਆ ਉਹ ਵੀ ਹਨਾ, ਉਹਦੇ ਬਾਰੇ ਵੀ ਕਰਦੇ ਗੱਲਬਾਤ।
ਹਾਂ ਹਾਂਜੀ ਹਾਂਜੀ।
ਅੱਛਾ ਅੰਕਲ ਜੀ, ਇਹ ਹੁਣ ਐਤਕੀ 16-17 ਕਿਲੋ ਦੁੱਧ ਤਾਂ ਪਾ ਜੂਗੀ ਟੋਰਨ ਨਾਲ?
ਮੌਜ ਨਾ ਜੀ, ਮੌਜ ਨਾ, ਜੇ ਐਤਕੀ ਨਾ ਦਿੱਤਾ ਤਾਂ ਬਸ ਜੀ।
ਹਾਂ, ਬਹੁਤ ਸੋਹਣੀ ਤਿਆਰ ਹੋਈ ਆ ਕਰਮ ਵਾਲੀ।
ਹਾਂ ਹਾਂਜੀ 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 ਹਾਂਜੀ
ਅੱਛਾ ਅੰਕਲ ਜੀ, ਸਿੰਗੀ ਸੁੰਗੀ ਵੱਲੋਂ ਵੀ ਬੜੀ ਕਮਾਲ ਆ ਹਨਾ, ਐਤਕੀ ਫਿਰ ਟੀਕਾ ਵੀ ਚੰਗਾ ਭਰਾਤਾ ਇਹਨੂੰ?
ਹਾਂਜੀ ਹਾਂਜੀ। ਟੀਕਾ ਚੰਗਾ, ਟੀਕੇ ਮੇਰੇ ਕੋਲੇ ਸਾਂਭੇ ਹੁੰਦੇ ਆ ਜੀ।
ਸਾਂਭੇ ਹੁੰਦੇ, ਠੀਕ ਆ ਜੀ,
ਜਿਹੜਾ ਟੀਕਾ ਭਰਾਉਣਾ ਨਾ ਮੈਂ ਕੋਲ ਸਾਂਭ ਲੈਂਦਾ, ਦਿਨ ਵੀ ਲਿਆ।
ਉਹ ਨਾਲ ਦੀ ਨਾਲ ਆਪਦਾ ਸਾਂਭ ਲੈਂਦੇ ਆ। ਚੰਗੀ ਗੱਲ ਆ ਬਾਈ।
ਹਾਂਜੀ ਹਾਂਜੀ।
ਲੰਮੀ ਤੁਰਦੀ ਉਹਨੂੰ ਲੈ ਜੀ ਪੱਠੇ ਵਾਲੀ।
ਕਾਪੀ ਦੇ ਵਿੱਚ ਲਾ ਕੇ ਰੱਖ ਲਈਦਾ ਜੀ।
ਠੀਕ ਆ ਜੀ, ਠੀਕ ਆ ਅੰਕਲ ਜੀ, ਠੀਕ।
ਹਾਂਜੀ।
ਹਾਂ ਲੈ ਮਿੱਤਰੋ, ਦੇਖ ਸਕਦੇ ਆ ਕਿਰਾਂ ਦੀ ਤੁਸੀਂ ਲੇਵੇ ਲੂਵੇ ਵਾਲੇ ਪੱਖ ਤੋਂ ਬਹੁਤ ਮਜ਼ਬੂਤੀ ਆ, ਭਲੀ ਸਭੀ ਬਹੁਤ ਆ, ਕੱਦ ਕੁੱਦ ਬਹੁਤ ਆ ਕਰਮ ਵਾਲੀ ਦਾ। ਵੱਡੀ ਮੈਂਹ ਆ ਪੂਰੀ, ਇਹ ਜਿਹੜਾ ਛੋਟੀ ਨਾ ਸਿੰਗੀ ਸੁੰਗੀ ਵੇਖਿਓ ਕਮਾਲ ਦਾ। ਫੇਸ ਕੁਆਲਿਟੀ ਵਿਖਾ ਦੀ ਪੁੱਤ ਇਹਦੀ ਕਿਰਾਂ ਦੀ, ਵੇਖੋ ਬਣਦੇ ਵੀਰੇ ਇੱਥੇ ਬਣਦੇ। ਲੈ ਵੀ ਮਿੱਤਰੋ, ਦੇਖ ਸਕਦੇ ਆ ਕਰੀ।
ਫੁੱਲੀ ਆ ਜੀ।
ਲੈ ਵੀ ਪੁੱਤਰੋ, ਆਹ ਵੇਖੋ ਵੀ ਮਿੱਤਰੋ ਇੱਕ ਵਾਰੀ ਇਹਦਾ ਸਿੰਗ ਦਾ ਡਿਜ਼ਾਈਨ। ਹੁਣ ਸਿੰਗ ਵੇਖੋ, ਤੁਹਾਨੂੰ ਐਨ ਦੋਵੇਂ ਪਾਸਿਆਂ ਦਾ ਸਿੰਗ ਆਪਾਂ ਰੂਹ ਨਾਲ ਵਿਖਾ ਦੇਣੇ ਆ, ਕੋਈ ਕਸਰ ਨਹੀਂ ਛੱਡਣੀ ਇਹਦੇ ਵਿਖਾਉਣ ਦੇ ਵਿੱਚ। ਇਹਦੀ ਬਿਊਟੀ ਬੜੀ ਕਮਾਲ ਆ, ਇਹਦੇ ਡਿਜ਼ਾਈਨ ਬੜੇ ਚੰਗੇ ਆ, ਇਹਦੀ ਬਾਡੀ ਬਣਤਰ ਬੜੀ ਚੰਗੀ ਆ, ਇਹਦੀ ਦੁੱਧ ਵਾਲੀ ਲਾਈਨ ਬੜੀ ਕਮਾਲ ਆ। ਵੇਖੋ ਮਿੱਤਰੋ ਇਹਦੇ ਲੇਵੇ ਦਾ ਸਟਾਈਲ, ਇਹਦੀ ਤੁਰਨੀ ਖੜਨੀ, ਇਹਦੀ ਮਜ਼ਬੂਤੀ, ਇਹਦਾ ਥਣ ਦਾ ਸਾਈਜ਼, ਇਹਦੀ ਚਵਾਈ ਦੱਸਦੀ ਆ ਕਿ ਵਾਕਈ ਝੋਟੀ ਨੇ ਦੁੱਧ ਦਿੱਤਾ ਹੋਇਆ ਮਿੱਤਰੋ, ਵਾਕਈ ਕੁਝ ਨਾ ਕੋਈ ਟਿਕਾਣੇ ਲਾਇਆ ਹੋਇਆ। ਅੰਕਲ ਜੀ, ਇਹਦਾ ਰੇਟ ਆਪਾਂ ਕੀ ਤੈਅ ਕਰਾਂਗੇ?
ਇਹਦਾ ਮੁੱਲ ਤਾਂ ਮੈਂ 2.5 ਲੱਖ ਕਰਦਾ ਜੀ।
ਠੀਕ ਆ, ਵੇਚਣ ਦੇ ਕਿੰਨੇ ਕੁ ਦਾ ਇਰਾਦਾ ਸੀ ਕਹਿੰਦਾ
ਕੋਈ ਨਹੀਂ, ਕਰ ਲਾਂਗੇ ਜਦੋਂ ਕੋਈ ਆਊਗਾ ਲਾਊਗਾ।
ਮੌਕੇ ਤੇ? ਠੀਕ ਆ, ਠੀਕ ਹੈ।
ਹਾਂ
ਲੈ ਮਿੱਤਰੋ, ਮੁੱਲ 2.5 ਲੱਖ ਰੁਪਈਆ ਅੰਕਲ ਜੀ ਹੁਣੀ ਕਰਦੇ ਆਂਦਾ, ਮੌਕੇ ਤੇ ਮਾਣ ਤਾਣ ਅੰਕਲ ਜੀ ਹੁਣੀ ਕਰਦੇ ਜ਼ਰੂਰ ਕਰ ਦਿਆਂਗੇ। ਅੱਛਾ, ਇਹ ਜਿਹੜੀ 3 ਨੰਬਰ ਤੇ ਆਪਣੀ ਲੰਡੀ ਮੈਂਹ ਆ ਜੀ, ਉਹ ਫਿਰ ਕਿੰਨਾ ਟਾਈਮ?
ਹਾਂਜੀ। ਉਹਨੂੰ ਸੂਈ ਨੂੰ 10 ਦਿਨ ਹੋ ਗਏ ਜੀ ਅੱਜ।
10 ਦਿਨ ਹੋ ਗਏ ਸੂਈ ਨੂੰ। ਤੇ ਆਹ ਬੱਚਾ ਆ ਗਿਆ ਉਹਦਾ ਕੱਟਾ ਜੀ, ਖੋਲੀ ਪਈ ਉਹਨੂੰ ਵੀ ਤੋਰੀ ਵੀਰੇ।
ਹਾਂ ਹਾਂਜੀ, ਉਹਦਾ ਕੱਟਾ ਜੀ ਆ। ਇਹ ਵੀ ਟੀਕੇ ਦਾ ਹੀ ਆ।
ਠੀਕ, ਕੱਟਾ ਨਹੀਂ, ਉਹ ਮੱਝ ਖੋਲ ਦਿਓ ਵੀਰੇ, ਮੱਝ ਮੱਝ ਮੱਝ। ਅੱਛਾ, ਇਹਦੇ ਥੱਲੇ ਕਿੰਨਾ ਦੁੱਧ ਮੈਂਹ ਦੇ ਥੱਲੇ ਜੀ?
ਇਹ ਇਸ ਟਾਈਮ 16 ਲੀਟਰ ਆ ਜੀ।
16 ਲੀਟਰ ਇਸ ਟਾਈਮ।
ਹਾਂਜੀ।
ਠੀਕ ਹੈ ਪੁੱਤ, ਕੁੜੀਆਂ ਖੜੀਆਂ ਮਾੜਾ ਸ਼ਾਰਟ ਲਈ ਵੇਖੀ, ਇਹ ਤਰੀਕੇ ਜਿਹੇ ਨਾਲ ਲੈ ਲਈ, ਜ਼ੂਮ ਕਰਕੇ ਖਿੱਚ ਲਾ, ਭੱਜ ਗਿਆ। ਠੀਕ ਹੈ। ਅੱਛਾ ਅੰਕਲ ਜੀ, ਇਹ ਫਿਰ ਹੁਣ ਜੇ ਕੋਈ ਆਪਾਂ ਵੇਚਣੀ ਆ ਜਿਵੇਂ ਹਨਾ, ਅੱਜ ਕਿੰਨੇ ਦੁੱਧ ਤੇ ਚੱਲਦੀ ਆ 10 ਦਿਨਾਂ ਦੀ ਸੂਈ?
ਹਾਂਜੀ, ਅੱਜ 16 ਲੀਟਰ ਆ ਜੀ, ਜਦੋਂ ਮਰਜ਼ੀ ਕੋਈ ਮਿਣ ਸਕਦਾ ਜੀ।
ਅੱਜ 16 ਅੱਜ ਚੋਣ ਤੇ ਹੈ ਜੀ।
ਹਾਂਜੀ ਹਾਂਜੀ, ਦੇ ਦਿੰਦੀ ਹੈ ਜੀ।
ਪੀਕ ਲੈਵਲ ਦਾ ਇਹ 22 ਲੀਟਰ ਦੁੱਧ ਦੇ ਦਿੰਦੀ ਆ। ਕਿਆ ਬਾਤ ਹੈ, ਠੀਕ ਆ
ਇਹ ਤਾਂ ਥੋੜੀ ਜਿਹੀ ਨਾ ਉਹ ਜਦੋਂ ਇਹਦੇ ਸੂਈ ਤੇ ਉਹਦੇ ਤੋਂ ਤਿਲਕ ਗਈ, ਇਹ ਪਾਣੀ ਤਿਲਕਣਾ ਹੁੰਦਾ ਨਾ, ਹਾਂ ਜੇਰ ਵਾਲਾ, ਤੇ ਉਹ ਗਿੱਟੇ 'ਚੋਂ ਪੀੜ ਨਿਕਲ ਗਈ, ਉਹਦੇ ਨਾਲ ਥੋੜੀ ਜਿਹੀ ਲਿੱਸੀ ਹੋ ਗਈ।
ਜੀ। ਹਾਂ, ਜੇਰ ਤੋਂ। ਹਾਂਜੀ,
ਹੁਣ ਤਾਂ ਠੀਕ ਆ।
ਹੁਣ ਤਾਂ ਠੀਕ ਆ।
ਹਾਂ, ਮੈਂ ਕਰਾਤੀ, ਉਹ ਬਣਾਤਾ ਸੀਗਾ।
ਠੀਕ ਹੈ, ਠੀਕ ਹੈ। ਅੱਛਾ ਅੰਕਲ ਜੀ, ਇਹ ਫਿਰ ਮੰਨ ਲਓ ਆਪਾਂ ਹੁਣ ਇਹ ਵੇਚਣੀ ਆ, ਇਹਨੂੰ ਆਪਾਂ ਦੁੱਧ ਜੇ ਕੋਈ ਕਵੇ ਵੀ ਅਸੀਂ 22-23 ਲੀਟਰ ਚੋਣਾ ਵਾ ਬਾਈ, ਚਵਾ ਕੇ ਵੀ ਦੇ ਦਿਆਂਗੇ?
ਹਾਂ ਹਾਂ ਹਾਂ, ਦੁੱਧ ਚਵਾ ਕੇ ਦਿਆਂਗੇ।
ਦੁੱਧ ਚਵਾ ਕੇ ਦੇ ਦਿਆਂਗੇ।
ਹਾਂ, ਹੁਣ ਅਸੀਂ ਸੇਵਾ ਕਰਕੇ ਨਾ।
ਠੀਕ ਹੈ। ਹਾਂਜੀ ਹਾਂਜੀ, ਠੀਕ ਆ।
ਹਾਂ
ਤੇ ਨਹੀਂ ਤਾਂ ਅੰਕਲ ਜੀ ਹੁਣਾਂ ਨੇ ਇਹ ਵੀ ਗੱਲ ਕਹੀ ਆ ਵੀ ਨਾ ਵਿਕੀ ਹਜੇ, ਕਿਉਂਕਿ ਅੰਕਲ ਹੁਣਾਂ ਨੂੰ ਟਾਈਮ ਲੱਗ ਹੀ ਜਾਣਾ, ਵੀ ਮਹੀਨਾ 20 ਦਿਨ ਤਾਂ ਲੱਗ ਹੀ ਜਾਣਾ।
ਹਾਂਜੀ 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 ਹਾਂ।
ਹਾਂ, ਉਦੋਂ ਤੀਕ ਅੰਕਲ ਹੁਣਾਂ ਦੇ ਵਿੱਚ ਚਵਾਈ ਵੀ ਕਰਾ ਦਿਆਂਗੇ ਆਪਾਂ, ਕਿਉਂਕਿ ਆਪਣੀ ਇਹ ਦੁੱਧ ਤੇ ਚੱਲਦੀ ਆ, ਆਪਾਂ ਲਾਈਵ ਚਵਾਈ ਕਰਾ ਕੇ ਵੇਚ ਦਿਆਂਗੇ। ਜੇ ਕਿਸੇ ਨੇ ਪਹਿਲਾਂ ਲੈਣੀ ਹੋਈ ਤਾਂ ਤੁਸੀਂ ਬਾਈ ਹੁਣੀ ਪਹਿਲਾਂ ਨਾਲ ਵੀ ਰਾਬਤਾ ਕਾਇਮ ਕਰ ਸਕਦੇ ਆ। ਅੱਛਾ ਅੰਕਲ ਜੀ, ਇਹਦਾ ਰੇਟ ਫਿਰ ਆਪਾਂ?
ਇਹਦਾ ਰੇਟ ਉਦੋਂ ਹੀ ਕਰਾਂਗੇ ਜੇ ਕਿਸੇ ਨੇ ਚੁਆਈ ਇੱਕੇ ਲੈਣੀ ਆ, ਉਹ ਜਿਹਾ ਕਰਾਂਗੇ, ਜਿਹਨੇ ਐਂ ਲੈਣੇ ਐਂ ਕਰ ਲਾਂਗੇ।
ਜੀ ਠੀਕ ਹੈ ਜੀ, ਮੌਕੇ ਤੇ ਕਰ ਦਿਆਂਗੇ।
ਹਾਂਜੀ, ਮੌਕੇ ਤੇ ਕਰ ਲਾਂਗੇ।
ਠੀਕ ਹੈ ਅੰਕਲ ਜੀ, ਧੰਨਵਾਦ। ਲੈ ਮਗਰ ਕੱਟਾ ਵਾ ਜਿਹੜਾ, ਇਹ ਕਿਹੜੇ ਸੀਮਨ ਦਾ ਆ ਗਿਆ?
ਇਹ ਮੇਰਾ ਸਾਂਭਿਆ ਹੋਇਆ ABC ਵਾਲਿਆਂ ਦਾ ਬੋਲਾ ਕੋਈ ਉਹਦਾ ਜੀ, ਪ੍ਰਕਾਸ਼ ਦਾ ਜੀ।
ਠੀਕ ਹੈ ਜੀ, ਠੀਕ ਹੈ,
ਹਾਂ, ਆ ਗਿਆ ਚੇਤਾ, ਪ੍ਰਕਾਸ਼ ਬੁੱਲ ਦਾ ਜੀ।
ਪ੍ਰਕਾਸ਼ ਫੁੱਲ ਦਾ। ਠੀਕ ਹੈ ਜੀ, ਠੀਕ ਹੈ ਅੰਕਲ ਜੀ।
ਹਾਂ,
ਲੈ ਮਿੱਤਰੋ, ਬਹੁਤ ਸੋਹਣੇ। ਤੇ ਇੱਕ ਅੰਕਲ ਦੇ ਕੋਲੇ ਨਾ ਕੱਟਾ ਉਧਰਲੇ ਪਾਸੇ ਖੜਾ ਹੋਇਆ, ਉਹ ਮੈਂ ਸ਼ਾਰਟ ਕਵਰ ਕੀਤਾ, ਵੈਸੇ ਤਾਂ ਅਲੱਗ ਪਾਉਂਗਾ। ਉਹਦੇ ਟੈਸਟੀਕਲ ਆ, ਪ੍ਰਮਾਤਮਾ ਦੇ ਵੱਲੋਂ ਦੇਣ ਆ ਜਿਹੜੀ ਟੈਸਟੀਕਲਾਂ ਦੀ, ਦੋ ਮੰਨ ਲਓ ਬਣੇ ਹੋਏ ਆ, ਵੀ ਇਹ ਪ੍ਰਮਾਤਮਾ ਦੀ ਦੇਣ ਲਾ ਲਓ ਜਾਂ ਪ੍ਰਮਾਤਮਾ ਦਾ ਗੋਡ ਗਿਫਟ ਲਾ ਲਓ ਜਾਂ ਇਹ ਕੁਦਰਤੀ ਆਫਤ ਲਾ ਲਓ, ਕੋਈ ਚੀਜ਼ ਵੀ ਤੁਸੀਂ ਗਿਣ ਸਕਦੇ ਹੋ, ਕਿਉਂਕਿ ਆਪਾਂ ਇਹਦੇ ਬਾਰੇ ਨਹੀਂ ਜਾਣੂ। ਇਹ ਤਿੰਨ ਜਾਨਵਰ ਫੋਰਨ ਕੰਟਰੀ ਦੇ ਵਿੱਚ ਜਾਣ ਦੇ ਕਰਕੇ ਵਿਕਾਊ ਆ। ਇਹਨਾਂ ਤਿੰਨਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਮੋਗੇ ਜ਼ਿਲ੍ਹੇ ਦੇ ਪਿੰਡ ਸਾਫੂ ਵਾਲੇ ਦੇ ਵਿੱਚ ਆਉਣਾ ਪੈਣਾ ਵਾ, ਤੇ ਸਾਫੂ ਵਾਲਾ ਪਿੰਡ ਮੋਗੇ ਜ਼ਿਲ੍ਹੇ ਦਾ ਪੈਂਦਾ ਵਾ। ਅੰਕਲ ਜੀ, ਨੰਬਰ ਦੱਸਿਆ ਜੀ ਆਪਣਾ ਜੀ।
99146 00300, 99146 00300।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਰਾਬਤਾ ਕਾਇਮ ਗੱਲਬਾਤ ਲਈ, ਨੰਬਰ ਸਕਰੀਨ ਦੇ ਉੱਤੇ ਆ।
ਹਾਂਜੀ,
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖੋ।
ਅੰਦਰ ਖੜੀ ਆ ਮੱਝ, ਉਹਦਾ ਕਟਰੂ ਜੀ, ਉਹ ਜਿਹੜਾ ਤੁਸੀਂ ਦੱਸਦੇ ਸੀ, ਤੇ ਉਹ ਸਾਹਮਣੇ ਖੜੀ ਅੰਦਰ ਜੀ, ਉਹਦੇ ਥੱਲੇ ਵੀ 21 ਲੀਟਰ 20 ਲੀਟਰ ਹੋਣਾ ਜੀ।
ਤੇ ਕਿਹੜੀ ਮੱਝ ਦਾ ਜੀ? ਅੱਛਾ, ਉਹ ਵੱਡੀ ਮੱਝ ਦਾ ਹੈ। ਇਸ ਟਾਈਮ ਦੁੱਧ ਚੱਲਦੀ ਹੈ ਇੰਨੇ ਤੇ।
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਹੈ ਅੰਕਲ ਜੀ। ਅੱਛਾ, ਇਹ ਕਿੰਨਵਾਂ ਸੂਆ ਸੂਈ ਆ ਹੁਣ ਜੀ?
ਉਹ ਚੌਥੇ ਸੂਈ ਆ ਜੀ।
ਚੌਥੇ ਸੂਏ ਸੂਈ ਆ। ਇਹ ਫਿਰ ਰੱਖਣੀ ਆ ਹੈ ਜੀ?
ਹਾਂਜੀ ਹਾਂਜੀ, ਉਹ ਰੱਖਾਂਗੇ ਜੀ, ਉਹਦਾ ਕਟਰੂ ਆ ਜੀ ਉਹ ਜਿਹਦਾ।
ਇੱਕ ਰੱਖ ਲਾਂਗੇ। ਹਾਂ, ਠੀਕ ਹੈ। ਅੱਛਾ, ਉਹ ਉਹਦਾ ਕਟਰੂ ਆ।
ਹਾਂਜੀ
ਲੈ ਵੀ ਮਿੱਤਰੋ, ਇਹ ਵੇਖ ਸਕਦੇ ਹੋ ਤੁਸੀਂ, ਅੰਕਲ ਜੀ ਹੁਣਾਂ ਕੋਲ ਸਾਰੀਆਂ ਮਈਆਂ ਟਿਕਾਣੇ ਦੀਆਂ ਸੀ, ਪਰ ਹੁਣ ਵੀਜ਼ਾ ਆ ਗਿਆ, ਕੋਈ ਗੱਲ ਨਹੀਂ, ਕਿਉਂਕਿ ਜਾਨਵਰ ਤਾਂ ਇਹ ਦਲੀਆਂ ਹੋਰ ਮਿਲ ਜੂਗਾ ਜਦੋਂ ਅੰਕਲ ਆ ਗਿਆ, ਹਨਾ ਜੀ। ਇਹਨਾਂ ਨੂੰ ਸਾਂਭਣ ਵੱਲੋਂ ਦਿੱਕਤ ਆਉਣੀ ਸੀ।
ਹਾਂ।
ਇਹ ਜਾਨਵਰ ਖਰੀਦਣ ਪੈਣਾ ਤੁਹਾਨੂੰ ਸਾਫੂ ਵਾਲਾ ਪਿੰਡ ਕਵਰ ਕਰਨਾ, ਦੇਖਣਾ ਪੈਣਾ, ਮਿਲਣਾ ਪੈਣਾ, ਬਾਈ ਹੁਣਾਂ ਨਾਲ ਗੱਲਬਾਤ ਕਰਨੀ ਪੈਣੀ ਆ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਸ਼ੁਕਰੀਆ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ। ਜਲਦ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਹਾਂ। ਧੰਨਵਾਦ।